ਵੈਬ Ajit ਦਾ, ਅਦਾਰਾ Ajit ਦਾ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ, ਜਿਨ੍ਹਾਂ ਨੇ ਬੇਰੁਜ਼ਗਾਰਾਂ ਦੀ ਗੱਲ, ਸਾਂਝੇ ਮੋਰਚੇ ਦੀ ਗੱਲ ਹਰੇਕ ਫਰੰਟ ਤੇ ਰੱਖੀ ਹੈ। ਅੱਜ ਪੰਦਰਾਂ ਅਗਸਤ ਨੂੰ ਮੁੱਖ ਮੰਤਰੀ ਨੇ Isru ਵਿਖੇ ਆਉਣਾ ਸੀ, ਮਾਸਟਰ ਕਰਨੈਲ ਸਿੰਘ ਗੋਆ ਦੀ ਜੋ ਯਾਦਗਾਰ ਹੈ ਉਸ ਸਥਾਨ ਤੇ। ਬੀਤੇ ਕੱਲ ਚੌਦਾਂ ਤਰੀਕ ਨੂੰ ਪ੍ਰਸ਼ਾਸਨ ਨੇ, Ludhiana ਨੇ, ਡੀਸੀ Ludhiana ਨੇ, ਪੁਲਿਸ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਸੀ ਕਿ ਬੇਰੁਜ਼ਗਾਰ ਸਾਂਝੇ ਮੋਰਚੇ ਦੀ Meeting ਮੁੱਖ ਮੰਤਰੀ Punjab ਦੇ ਨਾਲ ਬਾਈ ਤਰੀਕ ਵਾਸਤੇ ਫਿਕਸ ਕਰਵਾਈ ਜਾਣੀ ਹੈ, ਲੈਟਰ ਦਿੱਤਾ ਜਾਣਾ ਹੈ। ਇਸ ਭਰੋਸੇ ਤੇ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ, ਪੀਐਸਪੀਸੀਐਲ ਮ੍ਰਿਤਕ ਆਸ਼ਰਿਤ ਜਥੇਬੰਦੀ ਵੱਲੋਂ ਇਕੱਠੇ ਤੌਰ ਤੇ ਅੱਜ ਦਾ ਪ੍ਰੋਗਰਾਮ ਮੁਲਤਵੀ ਕਰਕੇ ਇਸ ਗੱਲ ਤੇ ਸਹਿਯੋਗ ਕੀਤਾ। ਪਰੰਤੂ ਬੜੇ ਅਫਸੋਸ ਦੀ ਗੱਲ ਹੈ ਕਿ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਆਪਣੀ ਉਸ ਵਾਅਦੇ ਤੋਂ ਭੱਜ ਚੁੱਕਿਆ ਹੈ। ਅਜੇ ਤੱਕ ਪੰਦਰਾਂ ਅਗਸਤ ਤੇ ਕਰੀਬ ਡੇਢ ਵਜੇ ਤੱਕ ਕੋਈ ਵੀ ਲੈਟਰ ਬੇਰੁਜ਼ਗਾਰਾਂ ਦੇ ਨਾਮ ਤੇ ਜਾਰੀ ਨਹੀਂ ਕੀਤੀ ਗਈ। ਜੇਕਰ ਕੱਲ ਸ਼ਾਮ ਤੱਕ ਇਸ Meeting ਸੰਬੰਧੀ ਕੋਈ ਲੈਟਰ ਜਾਰੀ ਨਾ ਕੀਤੀ ਗਈ ਤਾਂ ਪਰਸੋਂ ਸਤਾਰਾਂ ਤਰੀਕ ਨੂੰ ਉਸੇ ਥਾਂ ਤੇ ਜਿੱਥੇ ਅੱਜ ਮੁੱਖ ਮੰਤਰੀ Punjab ਡਰਾਮਾ ਕਰਕੇ ਗਿਆ, ਜਿੱਥੇ ਮੁੱਖ ਮੰਤਰੀ Punjab ਅੱਜ ਲੋਕਾਂ ਨੂੰ ਲਾਰੇ ਲਾ ਕੇ ਗਿਆ, ਉਸ ਥਾਂ ਤੇ ਫਿਰ ਬੇਰੁਜ਼ਗਾਰ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕਰਨਗੇ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ। ਮੈਂ ਸੁਖਵਿੰਦਰ ਸਿੰਘ ਢਿੱਲੋਂ, ਵੈਬ Ajit ਦਾ, ਅਦਾਰਾ Ajit ਦਾ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ, ਜਿਨ੍ਹਾਂ ਨੇ ਬੇਰੁਜ਼ਗਾਰਾਂ ਦੀ ਗੱਲ, ਸਾਂਝੇ ਮੋਰਚੇ ਦੀ ਗੱਲ ਹਰੇਕ ਫਰੰਟ ਤੇ ਰੱਖੀ ਹੈ। ਅੱਜ ਪੰਦਰਾਂ ਅਗਸਤ ਨੂੰ ਮੁੱਖ ਮੰਤਰੀ ਨੇ Isru ਵਿਖੇ ਆਉਣਾ ਸੀ, ਮਾਸਟਰ ਕਰਨੈਲ ਸਿੰਘ ਗੋਆ ਦੀ ਜੋ ਯਾਦਗਾਰ ਹੈ ਉਸ ਸਥਾਨ ਤੇ। ਬੀਤੇ ਕੱਲ ਚੌਦਾਂ ਤਰੀਕ ਨੂੰ ਪ੍ਰਸ਼ਾਸਨ ਨੇ, Ludhiana ਨੇ, ਡੀਸੀ Ludhiana ਨੇ, ਪੁਲਿਸ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਸੀ ਕਿ ਬੇਰੁਜ਼ਗਾਰ ਸਾਂਝੇ ਮੋਰਚੇ ਦੀ Meeting ਮੁੱਖ ਮੰਤਰੀ Punjab ਦੇ ਨਾਲ ਬਾਈ ਤਰੀਕ ਵਾਸਤੇ ਫਿਕਸ ਕਰਵਾਈ ਜਾਣੀ ਹੈ, ਲੈਟਰ ਦਿੱਤਾ ਜਾਣਾ ਹੈ। ਇਸ ਭਰੋਸੇ ਤੇ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ, ਪੀਐਸਪੀਸੀਐਲ ਮ੍ਰਿਤਕ ਆਸ਼ਰਿਤ ਜਥੇਬੰਦੀ ਵੱਲੋਂ ਇਕੱਠੇ ਤੌਰ ਤੇ ਅੱਜ ਦਾ ਪ੍ਰੋਗਰਾਮ ਮੁਲਤਵੀ ਕਰਕੇ ਇਸ ਗੱਲ ਤੇ ਸਹਿਯੋਗ ਕੀਤਾ। ਪਰੰਤੂ ਬੜੇ ਅਫਸੋਸ ਦੀ ਗੱਲ ਹੈ ਕਿ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਆਪਣੀ ਉਸ ਵਾਅਦੇ ਤੋਂ ਭੱਜ ਚੁੱਕਿਆ ਹੈ। ਅਜੇ ਤੱਕ ਪੰਦਰਾਂ ਅਗਸਤ ਤੇ ਕਰੀਬ ਡੇਢ ਵਜੇ ਤੱਕ ਕੋਈ ਵੀ ਲੈਟਰ ਬੇਰੁਜ਼ਗਾਰਾਂ ਦੇ ਨਾਮ ਤੇ ਜਾਰੀ ਨਹੀਂ ਕੀਤੀ ਗਈ। ਜੇਕਰ ਕੱਲ ਸ਼ਾਮ ਤੱਕ ਇਸ Meeting ਸੰਬੰਧੀ ਕੋਈ ਲੈਟਰ ਜਾਰੀ ਨਾ ਕੀਤੀ ਗਈ ਤਾਂ ਪਰਸੋਂ ਸਤਾਰਾਂ ਤਰੀਕ ਨੂੰ ਉਸੇ ਥਾਂ ਤੇ ਜਿੱਥੇ ਅੱਜ ਮੁੱਖ ਮੰਤਰੀ Punjab ਡਰਾਮਾ ਕਰਕੇ ਗਿਆ, ਜਿੱਥੇ ਮੁੱਖ ਮੰਤਰੀ Punjab ਅੱਜ ਲੋਕਾਂ ਨੂੰ ਲਾਰੇ ਲਾ ਕੇ ਗਿਆ, ਉਸ ਥਾਂ ਤੇ ਫਿਰ ਬੇਰੁਜ਼ਗਾਰ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕਰਨਗੇ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ। ਮੈਂ ਸੁਖਵਿੰਦਰ ਸਿੰਘ ਢਿੱਲੋਂ।